ਮੈਂ ਗਿਆਰਾਂ ਸਾਲ ਤੋਂ ਵਿਆਹਿਆ ਹੋਇਆ ਅਤੇ ਸਾਡੇ ਅੱਠ ਸਾਲ ਸਹੀ ਚੱਲੇ ਆ। ਇੱਕ ਵੀ ਨਾਨਕੇ ਦਾਦਕਿਆਂ 'ਚੋਂ ਜਾਂ ਇਹਦੇ ਸਹੁਰਿਆਂ 'ਚੋਂ ਕੋਈ ਇੱਕ ਬੰਦਾ ਵੀ ਇਹਨਾਂ ਨਾਲ ਆ ਕੇ ਖੜ੍ਹ ਜਾਵੇ, ਉਹ ਗੱਲ ਕਹਿ ਦੇਵੇ ਵੀ ਹਨੀ ਸਾਡੇ ਨਾਲ ਗਲਤ ਚੱਲਦਾ, ਹਨੀ ਨੇ ਸਾਡਾ ਕਿਤੇ ਸਾਥ ਨਹੀਂ ਦਿੱਤਾ, ਜੋ ਤੁਸੀਂ ਸਜ਼ਾ ਲਾਓਗੇ ਮੈਂ ਤਿਆਰ ਹਾਂ। ਜਿਹੜੇ ਪੰਦਰਾਂ ਸਾਲ ਇਹ ਦੋਨੇ ਭੈਣ ਭਰਾਵਾਂ ਨੂੰ, ਮੇਰੇ ਸਾਲੇ ਨੂੰ ਅਤੇ ਮੇਰੀ ਘਰ ਵਾਲੀ ਨੂੰ, ਜਿਹੜੇ ਨਾਨਕਿਆਂ ਨੇ ਰੱਖਿਆ, ਮੇਰੇ ਕੋਲ ਵੀਡੀਓ ਰਿਕਾਰਡਿੰਗ ਪਈਆਂ, ਉਹਨਾਂ ਨੂੰ ਇਹਨਾਂ ਨੇ ਧੱਕੇ ਮਾਰ ਕੇ ਘਰੋਂ ਕੱਢਿਆ। ਇਹਦੀ ਮੰਮੀ ਕਿਸੇ ਨਾਲ ਨਹੀਂ ਵਰਤਦੀ, ਡੈਡੀ ਨੂੰ ਇਹਨਾਂ ਨੇ ਡਿਪਰੈਸ਼ਨ 'ਚ ਕਰਕੇ ਕੋਠੇ 'ਤੇ ਕੋਨੇ 'ਤੇ ਬਿਠਾਇਆ ਹੋਇਆ, ਠੀਕ ਹੈ। ਜੇ ਤੁਸੀਂ ਫਾਈਨੈਂਸ਼ਲੀ ਗੱਲ ਆਉਂਦੇ ਹੋ ਤਾਂ ਸਾਡਾ ਬਹੁਤ ਫਰਕ ਸੀ। ਜੇ ਟੈਕਨੀਕਲੀ ਗੱਲ ਕਰਦੇ ਹਾਂ, ਜਦੋਂ ਸਾਡਾ ਵਿਆਹ ਹੋਇਆ ਸਾਡੀ ਅਰੇਂਜ ਮੈਰਿਜ ਹੋਈ ਸੀ, ਪਰ ਮੇਰੇ ਫਾਦਰ ਸਾਹਿਬ ਨੇ ਇਹ ਬਿਲਕੁਲ ਨਹੀਂ ਸੋਚਿਆ ਵੀ ਇਹ ਰੇਹੜੀ ਲਾਉਂਦੇ ਨੇ, ਨਹੀਂ ਲਾਉਂਦੇ। ਸਾਨੂੰ ਕੁੜੀ ਚਾਹੀਦੀ ਸੀ, ਉਹਨੂੰ ਮੁੰਡਾ ਚਾਹੀਦਾ ਸੀ। ਅਸੀਂ ਆਪਣਾ ਸਿਸਟਮ ਦੱਸਿਆ, ਉਹਨਾਂ ਨੇ ਦੇਖਿਆ, ਇੱਕ ਦੇਖ ਕੇ ਅਰੇਂਜ ਮੈਰਿਜ ਹੋਈ। ਅਸੀਂ ਅੱਠ ਨੌ ਸਾਲ ਜਦ ਤੱਕ ਇਹ ਘਟੀਆ ਇਨਸਾਨ ਪ੍ਰਿੰਕਲ ਲੁਧਿਆਣਾ, ਮੇਰੀ ਸਭ ਤੋਂ ਜ਼ਿੰਦਗੀ ਦੀ ਜੇ ਕੋਈ ਕਹਿੰਦੇ ਆ ਨਾ ਭੁੱਲ ਹੈ, ਮੈਂ ਪੰਜ ਸਾਲ ਨਸ਼ਾ ਕਰਿਆ, ਮੈਂ ਸ਼ਰੇਆਮ ਕਹਿੰਦਾ ਦੋ ਹਜ਼ਾਰ ਨੌ ਤੋਂ ਤੇਰ੍ਹਾਂ ਤੱਕ, ਠੀਕ ਆ। ਮੈਂ ਉਹਨੂੰ ਵੀ ਗਲਤ ਨਹੀਂ ਮੰਨਦਾ। ਮੈਂ ਕੀ ਗਲਤ ਮੰਨਦਾ ਵੀ ਮੇਰੀ ਸਭ ਤੋਂ ਮਾੜੀ ਜ਼ਿੰਦਗੀ ਦੀ ਚੁਆਇਸ ਸੀ ਵੀ ਪ੍ਰਿੰਕਲ ਨਾਲ ਯਾਰੀ, ਸਭ ਨਾਲੋਂ ਮਾੜੀ। ਮੇਰਾ ਘਰ ਖਰਾਬ ਕਰ ਗਏ, ਮੇਰੇ ਬੱਚੇ ਅਲੱਗ ਹੋ ਗਏ, ਮੇਰੇ 'ਤੇ ਪਰਚਾ ਦਰਜ ਕਰਕੇ ਆ, ਠੀਕ ਹੈ, ਮੈਨੂੰ ਜੇਲ੍ਹ ਭੇਜਤਾ, ਮੈਨੂੰ ਰਿਮਾਂਡ ਕਟਾਇਆ। ਇਹ ਬੰਦਾ ਪਤਾ ਹੀ ਨਹੀਂ ਕੰਮ 'ਚ ਹਿੱਸਾ ਨਾ ਪਾਉਣ ਦੇ ਇਵਜ਼ ਦੇ ਵਿੱਚ ਇੰਨਾ ਕੁਛ ਕਰ ਰਿਹਾ। ਇਹ ਪਾਗਲ ਹੋਇਆ ਫਿਰਦਾ ਜੀ, ਪਾਗਲ।
ਤੇ ਹਨੀ ਜੀ, ਰਾਤੀ ਜਿਹੜਾ ਮਾਮਲਾ ਹੋਇਆ ਵਾ, ਉਹ ਉਹਦੇ ਵਿੱਚ ਜਿਹੜੀ ਕੁੱਟਮਾਰ ਕੀਤੀ ਗਈ, ਜੋ ਮੈਡਮ ਨੇ ਆਰੋਪ ਲਾਏ ਨੇ ਕਿ ਅ, ਉਹਦੇ ਵਿੱਚ ਤੁਹਾਡੇ ਸਾਸੂ ਮਾ- ਮਤਲਬ ਮਦਰ ਇਨ ਲਾਅ ਤੇ ਵੀ ਲੱਗੇ ਨੇ, ਤਾਂ ਤੁਹਾਡੇ ਬ੍ਰਦਰ ਤੇ ਵੀ ਲੱਗੇ ਨੇ, ਤਿੰਨਾਂ ਜਣਾਂ ਤੇ ਆਰੋਪ ਲੱਗੇ ਨੇ, ਕਿ ਉਹ ਮਾਰਕੁੱਟ ਹੋਈ ਹੈ?
ਜੀ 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 ਮਾਤਾ ਹਾਂ ਜੀ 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 ਜੀ। ਤੁਸੀਂ ਸਿਵਲ ਹਸਪੀਟਲ ਸੀ, ਤੁਸੀਂ ਬਾਈਟ ਲਈ ਹੈ, ਉਹਨਾਂ ਨੇ ਜਿਹੜਾ ਉੱਥੋਂ ਮੈਡੀਕਲ ਕਰਵਾਇਆ ਉਹਦੇ 'ਚ ਕੁਛ ਆਇਆ ਸਰ?
ਜੀ ਜੀ ਜੀ
ਨਹੀਂ ਆਇਆ, ਬਿਲਕੁਲ ਪਲੇਨ ਕੁਛ ਨਹੀਂ ਹੈਗਾ, ਕਿਉਂਕਿ ਅਸੀਂ ਕੁਛ ਕੀਤਾ ਹੀ ਨਹੀਂ, ਉਹ ਤਾਂ ਤੁਹਾਡੇ ਡਾਕੂਮੈਂਟ ਹੋਣਗੇ, ਠੀਕ ਹੈ।
ਉਹ ਚਲੋ ਪਤਾ ਲੱਗ ਜੀ ਜੀ ਜੀ
ਦੂਜੀ ਗੱਲ, ਅਸੀਂ ਕਿਤੇ ਘਰੋਂ ਐਵੇਂ ਨਹੀਂ ਕੱਲ੍ਹ ਤੋਰਤੀ, ਕੱਲ੍ਹ ਸਾਰਾ ਦੋਰਾਹਾ ਸੀ ਸਾਡੇ ਘਰੇ, ਪ੍ਰਸ਼ਾਸਨ ਸੀ, ਕੱਲਾ ਕੱਲਾ ਬਿਆਨ ਲਿਆ ਗਿਆ, ਸਭ ਕੁਛ ਕੀਤਾ ਗਿਆ। ਜਿਹੜੀ ਗੱਲ ਬੱਚਿਆਂ ਲਈ ਸਾਰੀ ਆ ਰਹੀ ਹੈ, ਮੇਨ ਪਲੀਜ਼ ਰਿਕੁਐਸਟ ਹੈ, ਇਹਨੂੰ ਪਹਿਲਾਂ ਚਲਾ ਦਿਓ, ਠੀਕ ਹੈ। ਦੋ ਬੱਚੇ ਆ ਮੇਰੇ, ਇੱਕ ਨੌ ਸਾਲ ਦਾ, ਇੱਕ ਅੱਠ ਸਾਲ ਦਾ ਅਤੇ ਇੱਕ ਨੌ ਮਹੀਨੇ ਦਾ, ਠੀਕ ਹੈ ਜੀ। ਇਹ ਮੈਂ ਪੁੱਛਿਆ ਵੀ ਤੂੰ ਰੱਖਣੇ ਆ, ਕਹਿੰਦੀ ਨਹੀਂ ਰੱਖਣੇ। ਹੁਣ ਮੇਰੀ ਗੱਲ ਤਾਂ ਲੋਕ ਝੂਠੀ ਮੰਨਣਗੇ। ਸਾਹਿਲ ਗਲੋਤਰਾ ਜਿਹਨੂੰ ਕਹਿ ਰਹੀ ਹੈ ਵੀ ਇਹ ਮੈਨੂੰ ਮਾਰ ਰਿਹਾ, ਮੇਰਾ ਦੋਸਤ ਆ, ਹੈ ਨਾ। ਜਿਹੜਾ ਸਾਡੀ ਫੈਮਿਲੀ 'ਚ ਆਉਂਦਾ ਉਹ ਗਲਤ ਹੋ ਜਾਂਦਾ, ਪਹਿਲੀ ਗੱਲ ਹੀ ਉਹਦੇ ਰਿਲੇਸ਼ਨ ਹੀ ਗਲਤ ਜੋੜ ਦਿੱਤੇ ਜਾਂਦੇ। ਮੇਰੀ ਮਾਤਾ ਦੀ ਉਮਰ ਤਰਵੰਜਾ ਚੁਰੰਜਾ ਸਾਲ ਹੈ, ਪੰਜਾਹ ਸਾਲ ਕਿਸੇ ਨੂੰ, ਤਰਵੰਜਾ ਬਵੰਜਾ ਸਾਲ ਕਿਸੇ ਨੂੰ ਨਹੀਂ ਪਤਾ ਲੱਗਿਆ। ਮੇਰੇ ਬਾਪੂ ਨੂੰ ਗਏ ਨੂੰ ਤਿੰਨ ਸਾਲ ਹੋ ਗਏ, ਕਿਸੇ ਨੂੰ ਨਹੀਂ ਪਤਾ ਲੱਗਿਆ ਵੀ ਇਹ ਜਨਾਨੀ ਕਰੈਕਟਰਲੈਸ ਹੈ। ਇਹ ਜਿਹੜਾ ਨਾਮ ਪ੍ਰਿੰਕਲ ਬੋਲਦਾ, ਕੋਈ ਚੱਕੀ ਵਾਲਾ, ਕੋਈ ਇੱਦਾਂ, ਇਹ ਬੁਲਵਾਉਂਦੀ ਹੈ। ਮੇਰੇ ਕੋਲ ਉਹਦੇ ਸਕਰੀਨਸ਼ਾਟ ਪਏ ਨੇ, ਆਹ ਲਓ, ਆਹ ਲਓ। ਕਹਿੰਦੀ ਮੈਂ ਪ੍ਰਿੰਕਲ ਤੋਂ ਹੁਣ ਆਹ ਕਹਾਊਂਗੀ, ਮੈਂ ਆਹ ਕਹਾਊਂਗੀ, ਆਹ ਲਓ। ਇਹ ਇੱਕ ਵਰਡ ਬੋਲੇ ਨਾ ਇਹਨਾਂ ਦੇ ਘਰੇ ਇੱਦਾਂ ਚੱਲਦਾ, ਬੀਪ ਕਰ ਦਿਓ, ਠੀਕ ਹੈ। ਇਹ ਕਿੰਨੀ ਵਾਰ ਮੈਂ ਆਪਣੇ ਆਦਮੀ ਨਾਲ ਚੈਟ 'ਚ ਕੀ ਕਰਿਆ, ਚੱਕੀ ਵਾਲਾ, ਚੱਕੀ ਵਾਲਾ।
ਇਹ ਚੈਟ ਤੁਹਾਡੇ ਨਾਲ ਆ?
ਮੇਰੀ ਵਾਈਫ ਦੀ ਮੇਰੀ ਚੈਟ ਆ, ਔਰ ਨਾਰਮਲ ਡੇ ਦੀ, ਕੱਲ੍ਹ ਦੀ ਨਹੀਂ, ਡੇਲੀ ਰੈਗੂਲਰ ਦੀ ਚੈਟ ਹੈ।
ਜੀ।
ਆ ਫੋਨ ਪਿਆ ਉਹਦਾ, ਇੱਦਾਂ ਹੀ ਗੱਲ ਕਰਨੀ ਹੁੰਦੀ ਆਪਾਂ।
ਤੇ ਸੇਠੀ ਸਾਹਿਬ, ਉਹਨਾਂ ਨੇ ਇਹ ਵੀ ਉਹ- ਉਹ-
ਮੈਂ ਤਾਂ ਇੰਨਾ ਕੁ ਇਸ ਟਾਈਮ ਫਸਿਆ ਹੋਇਆ ਬੰਦਾ, ਫਸਿਆ ਕਿਉਂ ਆ? ਮੈਨੂੰ ਸਿਕਿਉਰਿਟੀ ਥ੍ਰੈਟ ਹੈ, ਮੇਰੇ ਪਿੱਛੇ ਬੰਦੇ ਲੱਗੇ ਹੋਏ ਨੇ, ਮੈਨੂੰ ਆਪਣੀ ਜਾਨ ਦੀ ਪਈ ਹੋਈ ਹੈ। ਇਹਨਾਂ ਨੇ ਵਿੱਚ ਆਹ ਚੀਜ਼ ਕਰਤਾ, ਇਹਨਾਂ ਦੇ ਦਿਮਾਗ ਦੇ ਵਿੱਚ ਪ੍ਰਿੰਕਲ ਲੁਧਿਆਣਾ ਨੇ ਕਈਆਂ ਨੂੰ ਬਲੈਕਮੇਲ ਕੀਤਾ। ਦੋ ਚਾਰ ਲੱਖ ਦੀ ਗੇਮ ਨਹੀਂ, ਇੱਥੇ ਗੇਮ ਕਰੋੜਾਂ ਦੀ ਹੈ। ਮੈਂ ਆਪਣੇ ਬੱਚਿਆਂ ਦੇ ਨਾਮ 'ਤੇ ਇੰਸ਼ੋਰੈਂਸਾਂ ਕਰਾਈਆਂ, ਸਾਰੇ ਬੰਦੇ ਕਰਾਉਂਦੇ ਨੇ। ਬਸ ਮੇਰੇ ਤੋਂ ਗਲਤੀ ਇਹ ਹੋ ਗਈ ਵੀ ਇਹਨਾਂ ਨੂੰ ਦੱਸ ਹੋ ਗਿਆ।
ਵੀ ਜੇ ਮੈਨੂੰ ਕੁਝ ਹੁੰਦਾ ਤਾਂ ਚਾਰ ਸਾਢੇ ਚਾਰ ਕਰੋੜ ਰੁਪਈਆ ਤੁਹਾਨੂੰ ਓਟ ਏ ਟਾਈਮ ਮਿਲੂਗਾ, ਬਾਕੀ ਸਾਰਾ ਕੁਝ ਛੱਡ ਕੇ। ਤੇ ਜਿਹੜੀ ਜਨਾਨੀ ਮੇਰੀ ਮਾਂ ਨੂੰ ਨਹੀਂ ਬੁਲਾਉਂਦੀ, ਮੇਰੇ ਭਰਾ ਨੂੰ ਨਹੀਂ ਬੁਲਾਉਂਦੀ, ਮੇਰੇ ਸਹੁਰਿਆਂ ਨੂੰ ਨਹੀਂ ਬੁਲਾਉਂਦੀ, ਮੇਰੇ ਨਾਨਕਿਆਂ ਨੂੰ ਨਹੀਂ ਬੁਲਾਉਂਦੀ, ਠੀਕ ਹੈ, ਉਹ ਜਨਾਨੀ ਮੇਰੇ ਮਰਨ ਤੋਂ ਬਾਅਦ ਕਿਸੇ ਨੂੰ ਕੋਈ ਰੁਪਈਆ ਦੇ ਦੂਗੀ? ਉਹ ਆਪਣੀ ਸਲਤਨਤ ਚਲਾਊਗੀ? ਆਪਣੇ ਆਦਮੀ ਨੂੰ ਗਾਲ ਕੱਢ ਕੇ ਗੱਲ ਕਰ ਰਹੀ ਹੈ ਜੀ, ਤੁਸੀਂ ਦੇਖ ਲਓ। ਹਰੇਕ ਨਾਲ ਐਲੀਗੇਸ਼ਨ, ਹਰੇਕ। ਮੈਂ ਪੂਰਾ ਦੋਰਾਹਾ ਕਹਿਣਾ, ਪੂਰਾ ਲੁਧਿਆਣਾ ਕਹਿਣਾ, ਜੇ ਕਦੀ ਕਿਸੇ ਨੇ ਮੈਨੂੰ ਕਿਸੇ ਕੁੜੀ ਨਾਲ ਦੇਖਿਆ ਤਾਂ ਉਹ ਦੱਸ ਦੇਵੇ।
ਤੇ ਅ, ਸੇਠੀ ਸਾਹਿਬ, ਉਹਨਾਂ ਨੇ ਇਹ ਵੀ ਕਿਹਾ ਹੋਇਆ ਕਿ ਇੱਕ ਸਾਲ ਪਹਿਲਾਂ ਵੀ ਇਹੋ ਜਿਹਾ ਇਨਸੀਡੈਂਟ ਹੋਇਆ ਸੀ ਜਦੋਂ ਮਾਰਕੁੱਟ ਕੀਤੀ ਗਈ ਸੀ, ਇੱਕ ਸਾਲ ਬਾਅਦ ਫੇਰ ਇਹੋ ਜਿਹਾ ਕਾਰਨ ਹੋਇਆ।
ਫਿਰ ਨਾ ਆਂਦੀ ਵੀਰੇ, ਨਾ ਆਂਦੀ। ਉਦੋਂ ਕਿਉਂ ਕੰਪਰੋਮਾਈਜ਼ ਕੀਤਾ? ਉਦੋਂ ਗੁਰਦੁਆਰੇ ਜਾ ਕੇ ਸਹੁੰਆਂ ਕਿਉਂ ਚੱਕੀਆਂ? ਨਾ ਜਾਂਦੀ। ਇਹ ਉਹ ਪ੍ਰਿੰਕਲ ਲੁਧਿਆਣਾ ਹੈ ਜਿਹਨੇ ਵੀਡੀਓ ਬਣਾ ਕੇ ਨੌਂ ਮਹੀਨੇ ਮੈਨੂੰ ਬਲੈਕਮੇਲ ਕੀਤਾ ਤੇ ਮੇਰੇ ਤੋਂ ਲੱਖਾਂ ਰੁਪਏ ਖਾਧੇ ਆ, ਸਮਝੇ ਮੇਰੀ ਗੱਲ ਨੂੰ? ਤੇ ਇਹ ਕੱਲ ਉਹਨਾਂ ਨਾਲ ਘੁੰਮਦੀ ਫਿਰੀ ਗਈ, ਫੜੀ ਗਈ ਮੈਕਡੋਨਲਡ, ਜਿਹੜੀ ਕੁੜੀ ਨੇ ਮੇਰੇ ਤੇ ਪਰਚਾ ਕਰਾਇਆ ਉਹਦੇ ਨਾਲ ਬੈਠ ਕੇ ਖਾ ਰਹੀ ਸੀ।
ਚਲੋ,
ਪੂਰੀ ਗੈਂਗ ਸੀ ਕੱਲ ਇਹਨਾਂ ਦੀ। ਵੀਡੀਓ ਦੇਖੋ ਕੱਢ ਕੇ, ਗੱਡੀਆਂ ਕਿਵੇਂ ਆਈਆਂ ਨੇ, ਵੈਪਨ ਲੱਗੇ ਹੋਏ ਸਾਰੇ। ਹੁਣ ਜੇ ਮੈਂ ਉੱਥੋਂ ਆਪਣੀ ਸਮਝਦਾਰੀ ਨਾਲ ਇਹਨੂੰ ਨਾ ਲੈ ਕੇ ਆਉਂਦਾ, ਉੱਥੇ ਕੁਝ ਵੀ ਘਟਨਾ ਵਾਪਰ ਸਕਦੀ। ਇਹ ਤਾਂ ਚਾਹੁੰਦੇ ਆ ਬਈ ਮਾਰਨਾ, ਇਹ ਤਾਂ ਚਾਹੁੰਦੇ ਆ ਵੀ ਇਹਨੂੰ ਕੁਝ ਹੋਵੇ ਤੇ ਪੈਸੇ ਸਾਡੇ ਕੋਲ ਆਉਣ। ਇਹ ਕੰਮ ਥੋੜੀ ਕਰਦੇ ਸੌ ਸੌ ਦੋ ਸੌ ਰੁਪਏ ਵਾਲਾ।
ਮਤਲਬ ਮਤਲਬ ਇਹਦੇ ਪਿੱਛੇ ਤੁਹਾਡੇ ਕਹਿਣ ਦੇ ਮੁਤਾਬਕ ਕਿ ਇਹ ਸਾਰੇ ਇਹਦੇ ਪਿੱਛੇ ਸਿਰਫ ਪੈਸਾ ਹੀ ਹੈ।
ਵੀ ਸਾਜ਼ਿਸ਼ ਬਿਲਕੁਲ। ਪ੍ਰਿੰਕਲ, ਸਿੱਦਕ, ਸਿੱਦਕ ਦੀ ਘਰ ਵਾਲੀ ਤੇ ਮੇਰੀ ਘਰ ਵਾਲੀ ਤੇ ਮੇਰੀ ਸੱਸ। ਮੇਰੇ ਸਹੁਰੇ ਦਾ ਕੋਈ ਰੋਲ ਨਹੀਂ, ਮੇਰੇ ਕਿਸੇ ਤਾਏ ਚਾਚੇ ਦਾ ਕੋਈ ਰੋਲ ਨਹੀਂ, ਸਹੁਰਿਆਂ ਚੋਂ ਵੀ ਉਹਨਾਂ ਵਰਗੇ ਕੋਈ ਬੰਦੇ ਵਧੀਆ ਨਹੀਂ, ਸਿਰਫ ਇਹਨਾਂ ਦੇ ਦਿਮਾਗ ਹਿੱਲੇ ਹੋਏ ਨੇ। ਕੰਮ ਆਪਾਂ ਕੁਝ ਕਰਨਾ ਨਹੀਂ। ਪਹਿਲੀ ਗੱਲ ਆ, ਤੁਸੀਂ ਘਰ ਚਲਾਉਂਦੇ ਹੋ, ਤੁਸੀਂ ਲੁਧਿਆਣਾ ਲਾਈਵ ਚਲਾਉਂਦੇ ਹੋ, ਤੁਸੀਂ ਪੱਤਰਕਾਰੀ ਕਰਦੇ ਹੋ, ਵੀਹ ਪੰਜਾਹ ਹਜ਼ਾਰ ਲੱਖ ਰੁਪਏ ਕੁਛ ਤਾਂ ਕਮਾਉਂਦੇ ਹੋ, ਦੋ ਲੱਖ ਕੁਛ ਤਾਂ ਕਮਾਉਂਦੇ ਹੋ, ਤਾਂ ਘਰ ਚੱਲਦਾ। ਆਪਾਂ ਬਿਨਾਂ ਕਮਾਏ ਘਰ ਕਿਵੇਂ ਚੱਲ ਸਕਦਾ? ਕੱਲ੍ਹ ਇਹ ਪੰਜ ਲੱਖ ਰੁਪਏ ਚੈਨ ਲੈ ਕੇ ਗਏ ਨੇ ਮੇਰੇ ਨਾਲ, ਔਰ ਸਾਰਾ ਹਿਸਾਬ ਕਿਤਾਬ ਘਰੇ ਹੁੰਦਾ। ਮੇਰੇ ਕੋਲ ਪੰਜ ਸੱਤ ਸਟੋਰ ਚੱਲਦੇ ਆ, ਤੇ ਹੁਣ ਮੈਂ ਆਪਣੀ ਜਨਾਨੀ ਤੋਂ ਪੈਸੇ ਲੁਕੋਇਆ ਕਰਾਂ? ਤੁਸੀਂ ਦੱਸੋ। ਤੇ ਜੇ ਮੈਂ ਆਪਣੀ ਜਨਾਨੀ ਨਾ ਰੱਖਣੀ ਹੋਵੇ ਤੇ ਮੈਂ ਸਾਹਨੇ ਵਾਲਾ ਸਟੋਰ ਇਹਦੇ ਨਾਮ ਕਰ ਦੇਵਾਂ, ਮੈਂ ਟ੍ਰਾਂਸੈਕਸ਼ਨ ਇਹਦੇ ਨਾਮ ਕਰਾਂ? ਮੇਰੇ ਦਿਲ 'ਚ ਹੀ ਕੁਛ ਨਹੀਂ, ਪਰ ਮੈਂ ਹੁਣ ਨਹੀਂ ਨਾਲ ਰਹਿਣਾ। ਔਰ ਮੈਂ ਇਹ ਵੀ ਗੱਲ ਕਹਿਣਾ, ਮੈਂ ਕੰਟਰੋਵਰਸੀ ਬਾਈ ਜੀ ਵਧਾਉਣੀ ਨਹੀਂ, ਅੱਗੇ ਵਰਜ਼ਨ ਦੇਣਾ ਸੀ, ਤੁਸੀਂ ਆਏ ਆ, ਸਤਿਕਾਰ ਰੱਖੋ। ਜੋ ਕਾਨੂੰਨ ਕਰੂਗਾ ਉਹ ਸਹੀ ਹੈ, ਅਗਲੇ ਨੂੰ ਵੀ ਸਮਝ ਆਉਂਦੀ ਵੀ ਜੇ ਗਿਆਰਾਂ ਸਾਲ ਬੰਦਾ, ਮੈਂ ਆਪਣੀ ਸਾਡੀ ਮੈਂ ਇੱਕ ਗੱਲ ਭਰਾਵਾਂ ਨੂੰ ਰਾਏ ਦੇਣੀ ਚਾਹੁੰਦਾ ਬਾਈ, ਫੇਮਸ ਨਾ ਹੋਇਓ ਕਦੀ ਵੀ। ਤੁਸੀਂ ਆਪਣੇ ਡਿਸੀਜਨ ਨਹੀਂ ਲੈ ਸਕਦੇ, ਤੁਸੀਂ ਸਿਰਫ ਬਾਹਰ ਹੀ ਤੇ ਕੁੱਤੇ ਝਾਕਿਆ ਕਰੋ ਵੀ ਲੋਕ ਕੀ ਕਹਿਣਗੇ। ਸਾਡੀ ਕੱਲ ਰਾਤ ਦੀ ਵੀਡੀਓ ਇੱਕ ਆਮ ਚੈਨਲ ਤੋਂ ਵੀ ਲਾ ਪਾਈ ਹੋਵੇ ਨਾ, ਉਹ ਵੀ ਕਿੰਨੇ ਕੈਨੇਡਾ ਅਮਰੀਕਾ ਤੱਕ ਪਹੁੰਚ ਗਈ। ਜੇ ਮੈਂ ਫੇਮਸ ਨਾ ਨਾ ਹੁੰਦਾ, ਕਿਸੇ ਨੂੰ ਪਤਾ ਹੀ ਨਹੀਂ ਲੱਗਣਾ ਸੀ ਕੋਈ ਆਇਆ ਹੀ ਕੌਣ ਹੈ, ਮੈਂ ਕੌਣ ਹੈ, ਹਨੀ ਸੇਠੀ ਦੀ ਘਰ ਵਾਲੀ ਆਈ ਹੈ। ਯਾਰ ਕੋਈ ਗਲਤੀ ਕਰ ਲਈ ਬਈ, ਕਾਮਯਾਬ ਹੋ ਕੇ ਲੋਕਾਂ ਦੀ ਹੈਲਪ ਕਰਕੇ ਗਲਤੀ ਕਰ ਲਈ, ਲੱਖਾਂ ਰੁਪਏ ਡੋਨੇਟ ਕਰਕੇ ਕੋਈ ਗਲਤੀ ਕਰ ਲਈ, ਮੈਂ ਆਪਣੇ ਲੋਕਾਂ ਨਾਲ ਖੜਾ। ਔਰ ਮੇਰੇ ਇਲਾਕੇ 'ਚ ਕੋਈ ਵੀ ਇੱਦਾਂ ਦਾ ਪਿੰਡ ਨਹੀਂ ਬਚਿਆ ਜਿੱਥੇ ਮੇਰਾ ਸਨਮਾਨ ਨਾ ਕੀਤਾ ਹੋਵੇ। ਤੁਸੀਂ ਇੱਕ ਵਿਆਜ ਖਾਣ ਵਾਲੇ ਬੰਦਿਆਂ ਨਾਲ ਰਲ ਕੇ, ਬਲੈ- ਹਰੇਕ ਬੰਦੇ ਦਾ ਟਰੈਕ ਰਿਕਾਰਡ ਹੁੰਦਾ ਭਾਜੀ, ਹਰੇਕ ਦਾ ਹੁੰਦਾ। ਜੇ ਮੈਂ ਨਸ਼ੇ ਕੀਤੇ ਆ ਤਾਂ ਮੈਂ ਕੀਤੇ ਆ, ਮੈਂ ਮੰਨਦਾ ਸ਼ਰੇਆਮ, ਮੈਂ ਛੱਡੇ ਆ ਤਾਂ ਛੱਡੇ ਆ।
ਹੁਣ ਓਵਰਆਲ ਇਸ ਘਟਨਾਕ੍ਰਮ ਤੇ ਕੀ ਕਹਿਣਾ?
ਓਵਰ ਇਸ ਲਈ ਇਹ ਗੱਲ ਕਹਿਣਾ, ਜੋ ਕਾਨੂੰਨ ਕਰੂਗਾ ਵਧੀਆ, ਮੈਂ ਕੋਈ ਗੱਲ ਅੱਗੇ ਵਧਾਉਣਾ ਨਹੀਂ ਚਾਹੁੰਦਾ, ਮੈਂ ਨਾਲ ਨਹੀਂ ਰਹਿਣਾ ਚਾਹੁੰਦਾ। ਜੋ ਕਾਨੂੰਨ ਹੈ, ਕਾਨੂੰਨ ਸਭ ਤੋਂ ਉੱਪਰ ਹੈ, ਉਹ ਸਾਰਿਆਂ ਲਈ ਇੱਕ ਹੈ। ਹਾਂ, ਕੱਲ੍ਹ ਨੂੰ ਮੇਰਾ ਕੋਈ ਨਫਾ ਨੁਕਸਾਨ ਹੁੰਦਾ, ਮੈਨੂੰ ਕੋਈ ਗੱਲਬਾਤ ਹੁੰਦੀ ਹੈ, ਉਹਦਾ ਸੌ ਪਰਸੈਂਟ ਇਹ ਪ੍ਰਿੰਕਲ, ਮੇਰੀ ਵਾਈਫ ਅਤੇ ਮੇਰਾ ਸਾਲਾ, ਇਹ ਤਿੰਨੇ ਹੋਣਗੇ।